ਆ ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਈ ਵੱਛੀਆਂ ਨੇ, ਇੱਕ ਗੱਬਣ ਵੱਛੀ ਆ ਤੇ ਇੱਕ ਤੋਕੜ ਗੱਬਣ ਵੈੜ ਆ ਬਈ, ਇੱਕ ਗੱਬਣ ਥੋੜੇ ਦਿਨਾਂ ਦੀ ਕੱਚੀ ਆ ਤੇ ਇੱਕ ਬਈ ਤਾਜੀ ਸੂਈ ਵੀ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਕੁਲਵੀਰ?
ਬਹੁਤ ਵਧੀਆ ਬਾਈ, ਬਹੁਤ ਵਧੀਆ ਬਾਈ,
ਵਧੀਆ ਚੱਲਦਾ ਕੰਮ ਕਾਰ? ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਬਾਈ। ਦੋ ਘੰਟੇ ਸਾਰਾ ਮਾਲ ਸੇਲ ਹੋ ਗਿਆ ਸੀ ਤੇ ਬਾਕੀ ਬੱਚੀਆਂ ਅੱਜ ਵੀ ਆਪਣੇ ਵਿਕਦੀਆਂ ਸੀਗੀਆਂ, ਪਰ ਜਿਹੜਾ ਵੀਡੀਓ ਤੇ ਸਵਾਦ ਵੇਚਣ ਦਾ ਬਾਈ ਉਹ ਅਲੱਗ ਆ।
ਹੂੰ ਹੂੰ
ਨਾਲੇ ਚਾਰ ਨਵੇਂ ਭੈਣ ਭਰਾ ਜੁੜਦੇ ਆ, ਨਾਲੇ ਮਾਲਕ ਦਾ ਘਰਾਂ ਚੋਂ ਮਿਲਦਾ, ਨਾਲੇ ਆਪਣਾ ਮਾਲ ਵੀਡੀਓ ਤੇ ਵਿਕਦਾ।
ਹੂੰ ਹੂੰ ਠੀਕ ਹੈ ਬਾਈ।
ਹਾਂ, ਬੱਚੀਆਂ ਵੀ ਰੋਕ ਕੇ ਆਪਾਂ ਰੱਖਣਾ ਕਿ ਚੱਲ ਵੀਡੀਓ 'ਚ ਦਿਖਾਵਾਂਗੇ।
ਹੂੰ
ਬੰਦਿਆਂ ਦਾ ਫੋਨ ਬਥੇਰਾ ਆਏ ਸੀਗੇ ਬਈ ਸਾਨੂੰ ਵੀਡੀਓ ਪਾ ਦਿਓ ਨਾ ਬਈ, ਇੰਨੀਆਂ ਵੀਡੀਓ ਐਂ ਪੈਂਦੀਆਂ।
ਹੂੰ
ਤਾਂ ਹੀ ਆਪਾਂ ਵੀਡੀਓ 'ਚ ਸਾਰੇ ਪਸ਼ੂ ਦਿਖਾਵਾਂਗੇ। ਕਿਸੇ ਪਸ਼ੂ ਦਾ ਇਹ ਕਿਸੇ ਦਾ ਸੌਦਾ ਨਹੀਂ ਹੋਇਆ।
ਸਹੀ ਹੈ।
ਕਈ ਵਾਰੀ ਬੰਦੇ ਨਾ ਐਂ ਸੋਚ ਲੈਂਦੇ ਆ ਕਿ ਵੀਡੀਓ ਤੇ ਊਂ ਦਿਖਾ ਦੇ ਬੱਚੀਆਂ ਵਿਕੀਆਂ ਹੋਣਗੀਆਂ।
ਹੂੰ
ਬੱਚੀਆਂ ਆਪਾਂ ਵੀਡੀਓ ਦੇ ਵੇਚਾਂਗੇ।
ਠੀਕ ਆ, ਠੀਕ ਹੈ ਬਾਈ।
ਹਾਂਜੀ, ਨਾਮ ਬਾਈ ਜੀ ਕੁਲਵੀਰ ਸਿੰਘ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨਾਮ ਤੇ ਐਡਰੈਸ ਬੋਲ। ਨੇੜੇ ਪਿੰਡ ਬਾਈ?
ਨੇੜੇ ਬਾਈ ਭਾਈ ਭਗਤ ਆਪਾਂ ਨੂੰ ਚਾਰ ਕਿਲੋਮੀਟਰ ਆ, ਨਾਲ ਸਰੀਏ ਵਾਲਾ ਦੋ ਕਿਲੋਮੀਟਰ ਆ, ਨਾਲ ਦੇ ਪਿੰਡ ਆਪਣੇ ਕੋਠਾ ਗੁਰੂ, ਮਲੂਕਾ, ਡੋੜ, ਬਾਜਾਖਾਨਾ ਹੀ ਨਾਲ ਦੇ ਪਿੰਡ ਆ।
ਹੂੰ ਹੂੰ ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ।
ਅਠੱਤਰ ਇੱਕ ਬਿਆਲੀ ਵੀਹ ਤਿੰਨ ਪੰਤਾਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ ਟੌਪ ਬਰੀਡ ਦੀ, ਕਿੰਨੀ ਕੁ ਉਮਰ ਆ ਭਰਾ ਦੀ?
ਇਹਦੀ ਬਾਈ ਜੀ ਪੰਜ ਮਹੀਨੇ ਉਮਰ ਆ ਤੇ ਨਾਲ ਦੀ ਬੱਚੀ ਦੀ ਹੈਗੀ ਆ ਛੇ ਮਹੀਨੇ।
ਓਕੇ, ਠੀਕ ਆ।
ਬਸ ਇਹ ਜੋੜੇ ਦਾ ਰੇਟ ਹੀ ਆਪਾਂ ਕਰਾਂਗੇ ਬਾਈ, ਤੇ ਜੋੜਾ ਹੀ ਆਪਾਂ ਇਹ ਦੇਣਾ।
ਹੂੰ ਠੀਕ ਆ।
ਚਾਰ ਹੀ ਥਾਣੇ ਦੇ ਥਾਂ ਚੈੱਕ ਕਰਵਾ ਦਿਓ,
ਥਣ ਝੋਲੀ ਚੈੱਕ ਕਰਵਾਉਂਦੇ, ਜ਼ਰੂਰ ਕਰਵਾਵਾਂਗੇ ਬਾਈ। ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਇਹਦੇ ਵੀ ਥਣ ਚੈੱਕ ਕਰ ਲਓ।
ਇਹਦਾ ਵੀ ਚੈੱਕ ਕਰਵਾ ਦਿਓ ਬਾਈ।
ਲੈ ਵੀਰੇ, ਹਾਂ ਚਾਰ ਹੀ ਥਣ ਆ ਬਈ, ਪੂਰੇ ਨਿਖੜਵੇਂ, ਪੂਰੇ ਗੈਪ ਤੇ।
ਬੱਚਿਆਂ ਦੇ ਆਪਣੇ ਕਿਸੇ ਦੇ ਵੀਰੇ ਕੋਈ ਫੋਟ ਛਾਂ ਨਹੀਂ, ਚਾਰ ਚਾਰ ਥਣ ਹੋਣਗੇ।
ਹੂੰ ਹੂੰ ਠੀਕ ਆ।
ਆਹ ਬੱਚਾ ਪੰਜਾਂ ਮਹੀਨਿਆਂ ਦਾ ਪਾਈਪਰ ਦਾ, ਆਹ ਬੱਚਾ ਬੱਚਾ ਹੈਗਾ ਛੇ ਮਹੀਨਿਆਂ ਦਾ, ਇਹ ਹੈਗੀ ਆ ਸਨੋਮੈਨ ਦੀ।
ਹੂੰ ਠੀਕ ਆ, ਠੀਕ ਆ,
ਜੋੜੀ ਦਾ ਰੇਟ ਕਰਾਂਗੇ ਤੇ ਜੋੜ ਕੋਈ ਆਪਾਂ ਦੇਵਾਂਗੇ ਬਾਈ।
ਠੀਕ ਆ ਬਾਈ।
ਜੋੜ ਕੋਈ ਲਈ ਆ ਤੇ ਜੋੜ ਕੋਈ ਦੇਣੀ ਆ।
ਠੀਕ ਹੈ ਵੀਰੇ, ਜੋੜੀ ਦਾ ਹੀ ਮੁੱਲ ਬਾਈ ਕਹਿੰਦਾ ਇਕੱਠੀ ਦਾ ਹੀ ਕਰਦੇ ਆ, ਕੋਈ ਚੱਕਰ ਨਹੀਂ। ਤੇ ਦੋਨੇ ਕਰਮ ਵਾਲੀਆਂ ਇੱਕੋ ਜਿਹੀਆਂ ਨੇ, ਫੁੱਲ ਬਰੀਡ ਆ, ਚੰਗੇ ਸੀਮਣ ਦੀਆਂ। ਦੁੱਧ ਦਾ ਰਿਕਾਰਡ ਵੀਰੇ?
ਦੁੱਧ ਦਾ ਰਿਕਾਰਡ ਵੀਰੇ ਤੀਹ ਤੋਂ ਪਲੱਸ ਆ।
ਹੂੰ
ਬਾਕੀ ਅੱਜ ਸਾਰੇ ਵੀਰ ਜਿਹੜੇ ਵੀਡੀਓ ਦਿੰਦੇ ਆ ਸਾਰੇ ਸਮਝਦਾਰ ਆ ਬਾਈ, ਜਿਹੜੀਆਂ ਚੰਗੀਆਂ ਨਸਲ ਦੀਆਂ ਬੱਚੀਆਂ ਉਹ ਤਾਂ ਅਲੱਗ ਹੀ ਦੱਸ ਦਿੰਦੀਆਂ।
ਹੂੰ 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 ਅਲੱਗ ਹੀ ਦੱਸਦੀ, ਆਪ ਹੀ ਦੱਸ ਦਿੰਦੀ ਆ ਵੱਛੀ।
ਹਾਂ, ਬਾਕੀ ਅੱਜ ਵੀਡੀਓ 'ਚ ਆਪਾਂ ਕਲੀਅਰ ਵੀ ਕਰਾਵਾਂਗੇ।
ਹੂੰ
ਇੱਕ ਆਪਣੇ ਤੋਂ ਤੋਕੜ ਗੱਭਣ ਗਾਂ ਆਈ ਵੀ, ਉਹਦੇ ਮਗਰ ਵੀ ਬੱਚਾ ਹੈਗਾ ਅੱਠਾਂ ਮਹੀਨਿਆਂ ਦਾ, ਤੇ ਇੱਕ ਪਾਸੇ ਆਹ ਬੱਚੇ ਦੀ ਕੁਆਲਿਟੀ ਦਿਖਾਵਾਂਗੇ।
ਹੂੰ ਹੂੰ ਠੀਕ ਆ ਬਾਈ। ਕੁਆਲਿਟੀ ਇੱਕ ਨੰਬਰ ਆ, ਪ੍ਰਿੰਟ ਚੰਗਾ, ਥਣ ਝੋਲੀ ਚੰਗੀ ਆ, ਮਾਂ ਦਾ ਰਿਕਾਰਡ ਚੰਗਾ, ਚੰਗੇ ਸੀਮਣ ਦੀਆਂ, ਫੁੱਲ ਬਰੀਡ ਆ। ਕੁਆਲਿਟੀ ਚੈੱਕ ਕਰੋ, ਫੇਸ ਦੇਖੋ ਦੋਨਾਂ ਦੇ, ਜੋੜਾ ਇੱਕੋ ਜਿਹਾ ਹੀ ਆ ਬਈ, ਕਬੂਤਰਾਂ ਦਾ ਜੋੜਾ ਮੰਨੋ, ਤੇ ਕੁਆਲਿਟੀ ਫੁੱਲ ਆ ਕਰਮ ਵਾਲੀਆਂ 'ਚ। ਬਰੀਡ ਦੇਖੋ ਬਾਈ, ਫੇਸ ਫੂਸ ਕਰਮ ਵਾਲੀ ਦਾ ਪੂਰਾ ਚੰਗਾ।
ਲਗਾਤਾਰ ਬਾਈ ਆਪਾਂ ਪੰਜ ਛੇ ਵੀਡੀਓ ਪਾਈਆਂ, ਪਰ ਜਿਹੜੀਆਂ ਬੱਚੀਆਂ ਆਈਆਂ ਆਪਣੇ ਕੋਲ ਸਾਰੀਆਂ ਆਪਾਂ ਚਿੱਟੇ ਕਲਰਾਂ 'ਚ ਹੀ ਲੱਗੀਆਂ ਤੇ ਬੱਚੀਆਂ ਵੀ ਟੌਪ ਦੀਆਂ ਹੀ ਆਈਆਂ।
ਹੂੰ ਹੂੰ ਸਹੀ ਗੱਲ ਆ ਬਾਈ।
ਤੇ ਕੀ ਮੁੱਲ ਆ ਵੀਰੇ ਜੋੜੇ ਦਾ ਫਿਰ?
ਮੁੱਲ ਵੀਰੇ ਜੋੜੇ ਦਾ ਹੈਗਾ ਚੁਤਾਲੀ ਹਜ਼ਾਰ ਰੁਪਈਆ ਤੇ ਚਾਲੀ ਹਜ਼ਾਰ ਦੀਆਂ ਬੱਚੀਆਂ ਦੇਣੀਆਂ।
ਹੂੰ।
ਜੇ ਕੋਈ ਸਿੰਗਲ ਬੱਚੀ ਲਊਗਾ, ਸਿੰਗਲ ਬੱਚੀ ਦਾ ਵੀ ਵੀਹ ਹਜ਼ਾਰ ਰੁਪਈਏ ਦੀ ਕੋਈ ਦੇਣੀ ਆ, ਤੇ ਜੇ ਕੋਈ ਜੋੜਾ ਲੈ ਕੇ ਆਉਂਦਾ, ਜੋੜਾ ਵੀ ਬਾਈ ਚਾਲੀ ਹਜ਼ਾਰ ਦਾ ਹੀ ਦੇਣਾ।
ਠੀਕ ਆ ਬਾਈ। ਹਾਂਜੀ। ਠੀਕ ਆ। ਠੀਕ ਆ ਬਾਈ।
ਬਸ ਇਹ ਮਾਨਤਾਨ ਉਤਲਾ ਮਾਨਤਾਨ ਹੀ ਆ ਬਾਈ ਚਾਰ ਹਜ਼ਾਰ ਰੁਪਈਆ।
ਠੀਕ ਆ ਬਾਈ, ਚੁਤਾਲੀ ਹਜ਼ਾਰ ਰੁਪਈਆ ਮੁੱਲ ਆ, ਚਾਲੀ ਹਜ਼ਾਰ ਦੀਆਂ ਵੱਛੀਆਂ ਬਾਈ ਕਹਿੰਦਾ ਦੇ ਦਿਆਂਗੇ। ਸਿੰਗਲ ਪੀਸ ਲੈਣਾ ਉਹ ਵੀ ਵੀਹ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇਵਾਂਗੇ, ਕੋਈ ਐ ਨਹੀਂ ਵੀ ਇਹਦਾ ਵੱਧ ਜਾਂ ਉਹਦਾ ਘੱਟ ਆ।
ਬਾਕੀ ਬਾਈ ਜਿੰਨੇ ਜਿੰਨੇ ਆਪਾਂ ਪੈਸੇ ਮੰਗੇ ਆ, ਆਪਾਂ ਵੀ ਕਿਹਾ ਘਰਾਂ ਚੋਂ ਖਰੀਦ ਕੇ ਲਿਆਂਦੀਆਂ, ਆਪਾਂ ਵੀ ਫੁੱਲ ਰੇਟ ਭਰੇ ਆ।
ਹੂੰ ਹੂੰ
ਬਾਕੀ ਇੰਨੇ ਇੰਨੇ ਦਾ ਖੁਰਾਕ, ਇੰਨੇ ਇੰਨੇ ਦਾ ਦੁੱਧ ਹੀ ਪੀ ਗਈਆਂ ਇਹ।
ਸਹੀ ਆ ਬਾਈ। ਹੂੰ, ਕੁਆਲਿਟੀ ਇੱਕ ਨੰਬਰ ਆ, ਫੁੱਲ ਬਰੀਡ ਆ। ਤੋਰਾ ਚੈੱਕ ਕਰ ਲਓ, ਪ੍ਰਿੰਟ ਬੜਾ ਚੰਗਾ, ਕਿਸੇ ਪਾਸੋਂ ਕਰਮਾਂ ਨੂੰ ਕੋਈ ਘਾਟ ਨਹੀਂ। ਤੇ ਮੁੱਲ ਵੀ ਬਾਈ ਨੇ ਜਾਇਜ਼ ਜਿਹਾ ਰੱਖਿਆ, ਕੁਆਲਿਟੀ ਦੇ ਹਿਸਾਬ ਨਾਲ ਮੁੱਲ ਠੀਕ ਆ ਬਾਈ। ਤੇ ਦੇਖੋ ਪਿੱਛੇ ਤੋਂ ਪੁੜੇ ਦੇਖੋ ਬਾਈ, ਚੌੜੀਆਂ ਚੂੜੀਆਂ ਚੰਗੀਆਂ ਨੇ ਕਰਮ ਵਾਲੀਆਂ, ਖੁਰਾਕ ਨਾਲ ਪਲੀਆਂ ਵੀ ਕਿ ਨਹੀਂ ਭਰਾ?
ਹਾਂ ਬਾਈ,
ਸਮੀਆਂ ਵੀ ਬੱਚੀਆਂ ਨੇ।
ਆਹ ਬੱਚੀ ਜਿਹੜੀ ਇੱਕ ਨੰਬਰ ਤੇ ਦਿਖਾਈ ਆ ਬਾਈ ਆਪਾਂ, ਇਹਦਾ ਇਹ ਦੁੱਧ ਵੀ ਪੀਂਦੀ ਸੀਗੀ।
ਹੂੰ, ਠੀਕ ਆ।
ਹਾਂ, ਤੇ ਇਹਦਾ ਪੁੜਾ ਚੈੱਕ ਕਰਵਾ ਦਿਓ, ਦੱਸਦਾ ਹੈਗਾ।
ਠੀਕ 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 ਠੀਕ। ਮੈਂ ਕਹਿੰਦਾ ਪੂਰਾ ਗਲਾਈ ਜਾ ਵੀਰੇ। ਅੱਗ ਹਾਂਜੀ, ਅੱਗੇ ਵੀਰੇ ਗੱਭਣਾ ਬੱਚੀ।
ਦੋਵੇਂ ਬੱਚੇ ਬਾਈ ਚੀਜ਼ਾਂ।
ਅੱਗੇ ਵੀਰੇ ਕੁਲਵੀਰ ਤਿੰਨ ਨੰਬਰ ਤੇ ਗੱਭਣਾ ਬੱਚੀ ਵੀਰੇ।
ਹਾਂ ਬਾਈ, ਇਹ ਗੱਭਣਾ ਬੱਚੀ ਸਾਢੇ ਤਿੰਨ ਮਹੀਨਿਆਂ ਦੀ ਤੇ ਮੂੰਹੋਂ ਪਿਓਰ ਦੋ ਦੰਦ ਆ।
ਕਿ ਓਕੇ, ਦੋ ਦੰਦ ਗੱਭਣ, ਚੈੱਕ ਪਾਸ ਆ ਭਰਾ?
ਹਾਂ, ਚੈੱਕ ਪਾਸ ਵੀਰੇ ਆਪਣੀ ਕਰਵਾਈ ਵੀ ਆ, ਜਿਹੜੇ ਵੀਰ ਨਾਲ ਸੌਦਾ ਹੋਊਗਾ ਉਹ ਆਪਦੀ ਕਿਸੇ ਮਰਜ਼ੀ ਡਾਕਟਰ ਤੋਂ ਲਿਆ ਕੇ ਚੈੱਕ ਕਰਵਾ ਦੇ।
ਹੂੰ, ਬਸ ਠੀਕ ਆ ਬਾਈ।
ਚਾਰ ਹੀ ਥਣ ਆ ਵੀਰੇ, ਕੋਈ ਫੋਟ ਛਾਂਗ ਨਹੀਂ।
ਹੂੰ, ਠੀਕ ਆ। ਕੁਆਲਿਟੀ ਇੱਕ ਨੰਬਰ ਆ, ਫੇਸ ਬੜਾ ਚੰਗਾ, ਫੁੱਲ ਕੱਦ ਆ, ਗੱਭਣ ਆ, ਚੈੱਕ ਪਾਸ ਆ, ਚੈੱਕ ਬਾਈ ਦੀ ਕਰਵਾਈ ਵੀ ਆ, ਆਪਦੀ ਤਸੱਲੀ ਬਾਈ ਜ਼ਰੂਰ ਕਰਵਾ ਲਿਓ। ਤੋਰਾ ਦੇਖੋ, ਬਰੀਡ ਫੁੱਲ ਆ ਕਿ ਨਹੀਂ ਭਰਾ?
ਬਰੀਡ ਵੀ ਫੁੱਲ ਆ ਬਾਈ, ਹਾਈਟ ਵੀ ਫੁੱਲ ਆ। ਜਦੋਂ ਬੱਚੀ ਤਿਆਰ ਹੋ ਗਈ, ਸਵਾ ਲੱਖ ਤੋਂ ਨਹੀਂ ਘਟਦੀ, ਵਾਲਾ ਭਰਾ ਦੀ ਲੱਖ ਦੀ ਮੰਨ ਕੇ ਲੈ ਜੀ।
ਹੂੰ ਹੂੰ ਸਹੀ ਗੱਲ ਆ ਬਾਈ।
ਸਾਢੇ ਤਿੰਨ ਮਹੀਨੇ ਚੈੱਕ ਪਾਸ ਆ।
ਹੂੰ, ਸਾਢੇ ਤਿੰਨ ਮਹੀਨੇ ਦੀ ਗੱਭਣ, check pass, full breed, face ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਫੁੱਲ ਆ, ਝੋਲੀ ਇੱਕ ਨੰਬਰ ਆ, ਚਾਰ ਹੀ ਥਣ ਆ, ਪੂਰੇ ਨਿਖੜਵੇਂ, ਪੂਰੇ ਗੈਪ ਤੇ। ਕੀ ਮੁੱਲ ਆ ਵੀਰੇ ਜਾਇਜ਼?
ਇਹਦਾ ਸੰਤਾਲੀ ਹਜ਼ਾਰ ਰੁਪਇਆ ਵੀਰੇ, ਪੰਤਾਲੀ ਹਜ਼ਾਰ ਦੀ ਬੱਚੀ ਦਵਾਂਗੇ, ਦੋ ਹਜ਼ਾਰ ਰੁਪਏ ਦੀ ਛੋੜ ਹੀ ਹੋਣੀ ਆ।
ਠੀਕ ਆ। ਠੀਕ ਆ। ਠੀਕ ਆ ਬਾਈ, ਮੁੱਲ ਜਾਇਜ਼ ਆ ਬਾਈ, ਬੱਚੀ ਚੰਗੀ ਆ, ਕੁਆਲਿਟੀ ਵਾਲੀ ਬੱਚੀ ਆ, ਫੇਸ ਫੂਸ ਤੋਰਾ ਤਾਰਾ ਇੱਕ ਨੰਬਰ ਆ ਬਾਈ। ਗੱਭਣ, ਚੈੱਕ ਪਾਸ ਆ, ਬਰੀਡ ਦੇਖੋ ਬਾਈ, ਚਾਰ ਹੀ ਥਣ, ਕੋਈ ਫੋਟ ਨਹੀਂ, ਸਾਂਗ ਨਹੀਂ, ਪੂਰੇ ਨਿਖੜਵੇਂ ਔਰ ਪੂਰੇ ਗੈਪ ਤੇ ਆ ਬਾਈ।
ਜੇ ਆਪਣੇ ਕਿਸੇ ਵੀ ਬੱਚੀ ਦੇ ਬਾਈ ਪੰਜਵਾਂ ਥਣ ਹੋਵੇ, ਬੱਚਾ ਤਿੰਨੇ ਫ੍ਰੀ ਦੇ ਦਾਂਗੇ, ਚਾਰ ਹੀ ਥਣ।
ਹਾਂਜੀ, ਠੀਕ ਆ ਬਾਈ।
ਹਾਂ, ਫੋੜ ਛਾਂਗ ਕਿਸੇ ਬੱਚੀ ਦੇ ਵੀ ਨਹੀਂ।
ਹੂੰ, ਓਕੇ ਵੀਰੇ। ਅੱਗੇ ਵੀਰੇ ਚਾਰ ਨੰਬਰ ਤੇ ਤੋਕੜ ਗੱਭਣ।
ਇਹ ਤੋਕੜ ਗੱਭਣਾ ਬਾਈ, ਸਾਢੇ ਚਾਰ ਮਹੀਨੇ ਤੋਂ ਪਲੱਸ ਗੱਭਣਾ, ਮਗਰ ਇਹਦੇ ਬੱਚੀ ਹੈ ਜੀ।
ਹੂੰ, ਆਹ ਬੱਚੀ ਆ
ਹੁਣ ਬੱਚੀ ਇਹ ਦੇਖ ਲਓ, ਇਹ ਅੱਠਾਂ ਮਹੀਨੇ ਦੀ ਬੱਚੀ ਆ ਤੇ ਸਾਢੇ ਚਾਰ ਮਹੀਨੇ ਗਾਂ ਗੱਭਣ ਹੋ ਗਈ।
ਅੱਠਾਂ ਮਹੀਨਿਆਂ ਦੀ।
ਇੱਕ ਪਾਸੇ ਕੁਆਲਿਟੀ ਵਾਲੇ ਬੱਚੇ ਚੈੱਕ ਕਰਵਾ ਦਿਓ।
ਹੂੰ, ਸਹੀ ਗੱਲ ਆ ਬਾਈ। ਲੈ ਬਾਈ।
ਇੱਕ ਬੱਚੇ ਦੀ ਬੱਚੇ ਦੀ ਉਮਰ ਪੰਜ ਮਹੀਨੇ, ਇੱਕ ਦੀ ਛੇ ਆ, ਇਹਦੀ ਅੱਠ ਮਹੀਨੇ ਬਾਈ।
ਹੂੰ ਹੂੰ ਸਹੀ ਗੱਲ ਆ ਬਾਈ, ਕੁਆਲਿਟੀ ਕੁਆਲਿਟੀ ਦਾ ਫਰਕ ਆ ਬਾਈ, ਸਹੀ ਗੱਲ ਆ।
ਕੁਆਲਿਟੀ ਦਾ ਇੰਨਾ ਅਸਰ ਹੈਗਾ।
ਤੇ ਗੱਬਣ ਕਿੰਨੇ ਟਾਈਮ ਦੀ ਦੱਸਿਆ?
ਗੱਬਣ ਵੀਰੇ ਸਾਢੇ ਚਾਰ ਮਹੀਨੇ ਦੀ।
ਸਾਢੇ ਚਾਰ ਮਹੀਨੇ ਦੀ ਗੱਬਣ, ਚੈੱਕ ਪਾਸ। ਦੁੱਧ ਕਿੰਨਾ ਹੁਣ?
ਦੁੱਧ ਵੀਰੇ ਅਗਲੇ ਦੇ ਘਰੇ ਮਾਲਕਾਂ ਦੇ ਤਾਂ ਸੀਗਾ ਤੇਰਾਂ ਕਿਲੋ, ਪਰ ਆਪਣੇ ਘਰੇ ਸਹੀ ਬਾਰਾਂ ਕਿਲੋ ਆ।
ਹੂੰ
ਜਿਹੜੇ ਬਾਈ ਨਾਲ ਸੌਦਾ ਹੋਊਗਾ ਆਪਣਾ ਦੀ ਤਿੰਨ ਡੰਗ ਤਸੱਲੀ ਕਰਕੇ ਲੈ ਕੇ ਜਾਵੇ।
ਬਹੁਤ ਠੀਕ ਆ ਬਾਈ। ਚਵਾਈ ਚੁਵਾਈ ਕਿਵੇਂ ਆ ਭਰਾ?
ਚਵਾਈ ਇੱਕ ਨੰਬਰ ਆ ਬਾਈ।
ਠੀਕ ਆ ਬਾਈ, ਕੁਆਲਿਟੀ ਚੰਗੀ ਆ, ਕੱਦ ਚੰਗਾ, ਪਲੀ ਵੀ ਆ, ਥਣ ਲੇਵਾ ਇੱਕ ਨੰਬਰ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਗੁਲਾਬੀ ਥਣ, ਗੱਬਣ ਚੈੱਕ ਪਾਸ, ਫੇਸ ਬੜਾ ਚੰਗਾ, ਬੱਚਾ ਵੀ ਮਗਰ ਵੱਛੀ ਹੈਗੀ, ਵੱਛੀ ਵੀ ਆਪਦੀ ਕੁਆਲਿਟੀ ਦੇ ਹਿਸਾਬ ਨਾਲ ਚਲੋ ਠੀਕ ਆ ਬਾਈ ਹਨਾ। ਤੇ ਮੁੱਲ ਕੀ ਆ ਵੀਰੇ ਜਾਇਜ਼ ਜ਼ਿਆਦਾ?
ਮੁੱਲ ਵੀਰੇ ਸੱਠ ਹਜ਼ਾਰ ਰੁਪਈਆ, ਅਠਵੰਜਾ ਹਜ਼ਾਰ ਦੀ ਆਪਾਂ ਗਾਂ ਦੇਵਾਂਗੇ।
ਠੀਕ ਆ, ਠੀਕ ਆ,
ਦੁੱਧ ਹੋ ਸਕਦਾ ਆਪਣੇ ਘਰੇ ਤੇਰਾਂ ਚੌਦਾਂ ਕਿਲੋ ਵੀ ਕਰ ਜੇ, ਪਰ ਆਪਾਂ ਬਾਰਾਂ ਮੈਨ ਨਾਲ ਦੱਸਿਆ।
ਹੂੰ ਠੀਕ ਆ ਬਾਈ, ਹੂੰ
ਬਾਰਾਂ ਕਿਲੋ ਜਮਾ ਖੁੱਲਾ ਡੁੱਲਾ, ਮਾਲਕਾਂ ਦੇ ਘਰੇ ਤੇਰਾਂ ਕਿਲੋ ਸੀ, ਪਰ ਆਪਣੇ ਘਰੇ ਆ ਕੇ ਜੀ ਨਹੀਂ ਲਾਇਆ, ਥੋੜਾ ਉਪਰਾ ਕੀਤਾ ਇਹਨੇ।
ਹੂੰ ਓਕੇ,
ਪਹਿਲਾਂ ਤਾਂ ਵੱਛੀ ਉਹਨਾਂ ਨੇ ਰੱਖ ਲਈ ਸੀ ਤੇ ਵੱਛੀ ਆਪਾਂ ਦੁਬਾਰਾ ਮੰਗਾਈ ਆ ਸਪੈਸ਼ਲ। ਪਹਿਲਾਂ ਇਹ ਵੱਛੀ ਸਾਡਾ ਬੱਚਾ ਨਹੀਂ ਮੰਨਦਾ, ਦੇਣੀ ਨਹੀਂ, ਉਹਦਾ ਕਰਕੇ ਥੋੜਾ ਕਰ ਗਈ।
ਹੂੰ ਹੂੰ
ਅੱਜ ਬੈਠ ਨੇ ਜੀ ਲਾਇਆ, ਅੱਜ ਪੱਠੇ ਚੱਕੇ ਆ ਬਾਈ।
ਠੀਕ ਆ।
ਹਾਂ,
ਸੱਠ ਹਜ਼ਾਰ ਰੁਪਈਆ ਮੁੱਲ ਆ, ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ ਬਾਈ। ਦੁੱਧ ਵੀ ਚੰਗਾ ਦੱਸਿਆ, ਗੱਬਣ ਵੀ ਆ, ਚੈੱਕ ਪਾਸ ਹੈਗੀ, ਕੱਦ ਵੀ ਚੰਗਾ, ਚੰਗੀ ਆ, ਪਲੀ ਵੀ ਹੈਗੀ, ਲੱਸੀ ਲਾਮੀ ਨਹੀਂ ਕੋਈ, ਚੰਗੀ ਆ, ਪਲੀ ਵੀ ਆ ਤੇ ਬੱਚਾ ਮਗਰ ਵੱਛੀ ਆ ਬਈ, ਆ ਖੜੀ ਆ। ਅੱਗੇ ਵੀਰੇ ਪੰਜ ਨੰਬਰ ਤੇ ਕਿੰਨੇ ਦਿਨਾਂ ਦੀ ਕੱਚੀ ਆ ਭਰਾ ਇਹ?
ਇਹ ਬਾਈ ਇੱਕ ਹਫ਼ਤਾ ਲੈ ਜੂਗੀ, ਜਰਸੀ 'ਚ ਪੈਂਦੀ ਆ।
ਠੀਕ ਆ, ਹੂੰ
ਪਹਿਲੇ ਸੂਏ ਦੁੱਧ ਪੰਦਰਾਂ ਚੌਦਾਂ ਕਿਲੋ ਪਾਇਆ ਵਾ, ਐਂ ਕਿ ਅਗਲਾ ਭਲਾ ਦੀ ਪੰਦਰਾਂ ਮੰਨ ਕੇ ਲੈ ਜੇ ਬਾਈ।
ਹੂੰ
ਬਾਹਲਾ ਦੁੱਧ ਆਪਾਂ ਆਂਦੇ ਨਹੀਂ, ਬਾਕੀ ਫੈਟ ਵਧੀਆ ਆਊਗੀ, ਸੰਘਣਾ ਦੁੱਧ ਮੱਝਾਂ ਵਰਗਾ ਹੋਊਗਾ।
ਠੀਕ ਆ ਬਾਈ, ਹੂੰ ਹੂੰ ਸਹੀ ਗੱਲ ਆ ਬਾਈ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਕੱਦ ਚੰਗਾ, ਬਰੀਡ ਚੰਗਾ, ਚਮਕ ਚੰਗੀ ਆ, ਥਣ ਲੇਵਾ ਚੰਗਾ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੋ।
ਬਾਕੀ ਸੀਲ ਠੰਡੀ ਦਾ ਅੰਤ ਕੋਈ ਨਹੀਂ ਬਾਈ, ਗਰਮ ਪਸ਼ੂ ਆਪਾਂ ਕੋਈ ਵੀ ਨਹੀਂ ਲੈਂਦੇ, ਸਾਰੇ ਪਸ਼ੂ ਆਪਣੇ ਸੀਲ ਠੰਡੇ ਹੁੰਦੇ ਆ।
ਹੂੰ ਸਹੀ ਆ। ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਫੁੱਲ ਬਰੀਡ ਆ, ਫੇਸ ਫੂਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼ ਇਹਦਾ?
ਇਹਦਾ ਮੁੱਲ ਵੀਰੇ ਬਵੰਜਾ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਦੀ ਆਪਾਂ ਦੇਵਾਂਗੇ, ਦੋ ਹਜ਼ਾਰ ਰੁਪਈਏ ਦਾ ਮਾਨਤਾ ਨਹੀਂ ਹੋਣਾ।
ਹੂੰ ਬਵੰਜਾ ਬਵੰਜਾ ਹਜ਼ਾਰ ਰੁਪਈਆ ਮੁੱਲ ਆ, ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ। ਚਮਕ ਚਮਕ ਚੰਗੀ ਆ, ਕਲਰ ਬਹੁਤ ਚੰਗਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਹੱਥੀ ਚਵਾਈ ਵਾਲਾ ਥਣ, ਹੱਥੀ ਚੋਲਾ ਜਾਂ ਮਸ਼ੀਨਾਂ ਚੋਲਾ, ਕੋਈ ਚੱਕਰ ਨਹੀਂ।
ਨਾ ਵਤ ਨਾ।
ਤੋਰਾ ਦੇਖੋ ਬਾਈ, ਕਿਆ ਬਾਤ ਆ, ਢਿੱਲਾਂ ਬਹੁਤ ਪਈਆਂ ਹਨਾ ਭਰਾ ਸਾਰੀਆਂ ਆਹ ਬਾਲ।
ਹਾਂ, ਢਿੱਲਾਂ ਪੰਗਾ ਵੀਰੇ, ਆਪਾਂ ਕੋਈ ਸਤਾਰਾਂ ਅਠਾਰਾਂ ਕਿਲੋ ਨਹੀਂ ਦੁੱਧਾਂ ਦੇ, ਪੰਦਰਾਂ ਕਿਲੋ ਵਾਲਾ ਮੰਨ ਕੇ ਲਈਏ, ਪੰਦਰਾਂ ਕਿਲੋ ਖੁੱਲਾ ਪਾ ਦੂਗੀ।
ਹੂੰ ਠੀਕ ਆ ਬਾਈ। ਅੱਗੇ ਵੀਰੇ ਲਾਸਟ ਦੇਸੀ ਨਸਲ ਆ ਗਈ।
ਹਾਂ ਹਾਂ ਬਾਈ, ਦੇਸੀ
ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਬਾਈ, ਦੂਜਾ ਸੂਆ ਸੂਈ ਆ, ਰਾਤ ਸੂਈ ਆ ਬਾਈ, ਬੱਚੇ ਨੂੰ ਜਨਮ ਦਿੱਤਾ।
ਠੀਕ ਆ, ਬੱਚਾ ਦੇਤਾ ਹੈ, ਜੇਰ ਜੂਰ ਓਕੇ ਆ?
ਹਾਂ ਬਾਈ, ਜੇਰ ਜਮਾ ਪੈ ਗਈ ਫੁੱਲ ਵੀਰੇ, ਵੀਡੀਓ ਵੀ ਬਣਾਈ ਵੀ, ਜੇਰ ਦੀ ਗਾਰੰਟੀ ਆ।
ਹੂੰ ਹੂੰ
ਤੇ ਸੱਤ ਕਿਲੋ ਬੋਲਾ ਹੈਗਾ, ਆਪਾਂ ਕੋਈ ਬਾਹਲਾ ਨਹੀਂ ਆਏ, ਦਸ ਕਿਲੋ ਦੁੱਧ ਖੁੱਲਾ ਪਾ ਦੂਗੀ।
ਹੂੰ ਸੱਤ ਕਿੱਲੋ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ, ਦਸ ਕੁ ਲੀਟਰ ਦੁੱਧ ਦੀ ਬਾਈ ਕਹਿੰਦਾ ਤੋਂ ਉਮੀਦ ਕਰਾਂਗੇ ਸੇਵਾ।
ਬਾਰਾਂ ਵੀ ਦੇ ਸਕਦੀ ਆ ਬਾਈ, ਪਰ ਆਪਾਂ ਦਸ ਕਿਲੋ ਹੀ ਕਵਾਂਗੇ। ਜੇ ਅਗਲੇ ਦੇ ਘਰੇ ਆ ਕੇ ਦੋ ਕਿਲੋ ਵੱਧ ਕੱਢੇ ਫੇਰ ਸਵਾਦ ਆਉਂਦਾ, ਗਾਂ ਨੂੰ ਗਾਹਕ ਜੁੜਦਾ।
ਹੂੰ ਸਹੀ ਗੱਲ ਆ ਬਾਈ। ਹੂੰ ਬਰੀਡ ਫੁੱਲ ਚੰਗੀ ਆ, ਦੇਸੀ ਨਸਲ ਆ।
ਬਾਕੀ ਸੀਲ ਠੰਡੀ ਦਾ ਇਹਦਾ ਵੀ ਬਾਈ ਕੋਈ ਅੰਤ ਨਹੀਂ, ਬੱਚਾ ਲਾ ਕੇ ਹੁਣ ਤਾਂ ਕਰਮ ਵਾਲੀ ਸੂਈ ਪਈ ਤੇ ਕਿਵੇਂ ਮਰਜ਼ੀ ਬੱਚਾ ਲਾ ਕੇ ਅਗਲਾ ਲੈ ਜੇ।
ਹੂੰ ਲੈ ਬਾਈ, ਠੀਕ ਆ ਬਾਈ। ਹੂੰ ਮੁੱਠੀ ਵਾਲਾ ਥਣ, ਚਵਾਈ ਚ ਵੀ ਕਿਵੇਂ?
ਚਵਾਈ ਬਈ ਇੱਕ ਨੰਬਰ ਆ, ਬਾਕੀ ਦੁੱਧ ਵੀ ਚਿੱਟਾ ਹੈਗਾ।
ਚਿੱਟਾ ਹੈਗਾ।
ਪੀਲਾ ਦੁੱਧ ਨਹੀਂਗਾ ਗਾਈਆਂ ਵਾਂਗੂ, ਚਿੱਟਾ ਦੁੱਧ ਆ ਮੱਝਾਂ ਵਰਗਾ।
ਤੇ ਕੀ ਮੁੱਲ ਆ ਭਰਾ ਜਾਇਜ਼?
ਮੁੱਲ ਵੀਰੇ ਇਹਦਾ ਬੱਤੀ ਹਜ਼ਾਰ ਰੁਪਿਆ।
ਠੀਕ ਆ।
ਤੀਹ ਹਜ਼ਾਰ ਦੀ ਬੱਚੀ ਦਵਾਂਗੇ।
ਬੱਤੀ ਹਜ਼ਾਰ ਰੁਪਿਆ ਮੁੱਲ ਆ, ਤੀਹ ਹਜ਼ਾਰ ਦੀ ਬਾਈ ਕਹਿੰਦਾ ਬੱਚੀ ਦੇ ਦਿਆਂਗੇ। ਸੂਈ ਸਵਾਈ ਆ।
ਬੱਚਾ ਜਿਹੜੀ ਗੱਲ ਆ ਬਾਈ, ਬੱਚਾ ਡੱਬਾ ਦੇਗੀ, ਜਿਹਦਾ ਟੀਕਾ ਭਰਵਾਇਆ ਵਾ ਸੀਗਾ, ਦੇਸੀ ਦਾ ਟੀਕਾ ਨਹੀਂ ਸੀ, ਬੱਚਾ ਡੱਬਾ ਦੇਗੀ।
ਹੂੰ, ਥਣ ਲੇਵਾ ਚੰਗਾ ਹੂੰ।
ਹਾਂ ਬਾਈ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ। ਵੈੜ ਇਹ ਵੀ ਚੰਗੀ ਆ ਬਾਈ, ਸੂਈ ਸਵਾਈ ਆ। ਤੇ ਆ ਜਰਸੀ ਵੀ ਚੰਗੀ ਆ, ਕੱਲੀ ਕੱਚੀ ਕੱਚੀ ਆ। ਆ ਵੀ ਤੋਕੜ ਗੱਭਣ ਆ, ਚੈੱਕ ਪਾਸ ਆ ਗੱਭਣ ਬੱਚੀ। ਤੇ ਆ ਦੋ ਡਾਇਮੰਡ ਪੀਸ ਬੱਚੇ ਬਾਈ ਬਹੁਤ ਚੰਗੇ ਆ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।